ਪੜੀ ਆ ਰੰਗ ਤਾਂ ਉਹ ਨਾ ਕੋਈ ਹੋਰ ਕੋਈ ਨਾ ਆਲਾ ਮਰ ਗਿਆ ਦੋ ਬੱਤੇ ਹੀ ਆ ਦੋ ਮਾਗਰ ਦੀ ਤੇ ਹਾਂਜੀ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਜੂਮ ਵੈਬ ਟੀਵੀ ਮੈਂ ਜਗਨੰਦਨ ਗੁਪਤਾ ਜੀ ਮੈਂ ਆਪਾਂ ਪਹੁੰਚੇ ਹੋਏ ਰਾਜਪੁਰਾ ਸਰੰਦ ਰੋਡ ਆਪਾਂ ਕਹਿ ਸਕਦੇ ਗगन ਚੌਂਕ ਦੇ ਨੇੜੇ ਜੋ ਕਹਿ ਦਿਆ ਕਰਦੇ ਬਹੁਤ ਹੀ ਆਪਾਂ ਕਹਿ ਦਿਆ ਕਰਦੇ ਦਰਦਨਾਕ ਹਾਦਸਾ ਹੋਇਆ ਸੜਕ ਹਾਸਾ ਜਿਹਦੇ ਵਿੱਚ ਜਿਹੜਾ ਹੈਗਾ ਰਾਹਗੀਰਾਂ ਵੱਲੋਂ ਦੱਸਿਆ ਜਾ ਰਿਹਾ ਹੈਗਾ ਵੀ ਜਿਵੇਂ ਲੋਹੇੜਾਣੇ ਤੋਂ ਵੀ ਆ ਰਹੀ ਸੀ ਲੁਧੇਰਾ ਨੰਬਰ ਗੱਡੀ ਹੈ ਵੀ ਇਹ ਜਿਹੜਾ ਕੈਂਟਰ ਤੁਸੀਂ ਦੇਖ ਸਕ ਰਹੇ ਹੋ ਉਹ ਜਿਹੜਾ 10 ਜੱਕੀ 12 ਜੱਕੀ ਜਿੰਨਾ ਵੀ ਖੜਿਆ ਹੈ ਇਹ ਖੜਿਆ ਸੀਗਾ ਇਹਦੇ ਵਿੱਚ ਇਹ ਜਿਹੜੀ ਹੈਗੀ ਹੈ ਗੱਡੀ ਬਿਲਕੁਲ ਲੱਗੀ ਹੈ ਇਹਦੇ ਨਾਲ ਆਪਾਂ ਕਹਿ ਸਕਦੇ ਹਾਂ ਜਿਹੜਾ ਰਾਹਗੀਰਾ ਉਸ ਸੁਤਰਾ ਤੋਂ ਪਤਾ ਲੱਗਿਆ ਵੀ ਇੱਕ ਬੰਦੇ ਦੀ ਦਾ ਇੱਥੇ ਮੌਕੇ ਤੇ ਹੀ ਮੌਤ ਹੋ ਗਈ ਜਿਹਦੀ ਕਹ ਰਹੇ ਨੇ ਗਰਦਨ ਧੜ neck ਜਿਹੜੀ ਹੈਗੀ ਉਹ ਸਰੀਰ ਤੋਂ ਲੱਗ ਹੋ ਗਈ ਸੀ ਜੀ ਚੱਲ ਆਣਦੇ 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 ਔਰ ਆਪਾਂ ਇਹ ਵੀ ਕਹਿ ਸਕਦੇ ਆ ਵੀ ਜਿਵੇਂ ਕਾਫੀ ਦਰਦਨਾਕ ਛੜਕ ਹਾਸਾ ਹੈ ਇਹ ਵੀ ਕਾਫੀ ਜ਼ਖਮੀ ਵੀ ਹੋ ਗਏ ਆ ਜਿਹੜੇ ਵਿੱਚ ਸੀਗੇ ਔਰ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਹੈ ਟ੍ਰਾਫਿਕ ਨੂੰ ਪੁਲਿਸ ਦੇ ਵੱਲੋਂ ਚਲਵਾਇਆ ਜਾ ਰਿਹਾ ਹੈਗਾ ਔਰ ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ ਜਿਹੜਾ ਤੁਸੀਂ ਦੇਖ ਸਕਦੇ ਹੋ ਆ ਜਿਹੜੇ ਫਰ ਖੱੱਚੇ ਕਿਹਾ ਜਾ ਸਕਦੇ ਆ ਆਪਾਂ ਜਿਹੜੇ ਗੱਡੀ ਦੇ ਉੱਪਰ ਵਾਲੇ ਸੀਗਾ ਸਾਰਾ ਗੱਡੀ ਦੀ ਉੱਪਰੋਂ ਉੱਡ ਕੇ ਟੁੱਟ ਕੇ ਬੁਰੀ ਤਰ੍ਹਾਂ ਮਤਲਬ ਆਪਾਂ ਕਹਿ ਸਕਦੇ ਆ ਟਰੱਕ ਚਾ ਦੇਖੋ ਅਪਾ ਇਹ ਵੀ ਦੇਖ ਸਕਦੇ ਆ ਵੀ ਗੱਡੀ ਦੀ ਰਫ਼ਤਾਰ ਵੀ ਆਪਾਂ ਕਹਿ ਸਕਦੇ ਆ ਵੀ ਰਫ਼ਤਾਰ ਵੀ ਜ਼ਿਆਦਾ ਹੋਊਗੀ ਜਿਵੇਂ ਮੈਂ ਗੱਲ ਕਰਦਾ ਇੱਥੇ ਰਾਘਿਰ ਵੀ ਖੜੇ ਨੇ ਮੈਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਤੁਹਾਡੇ ਨਾਲ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਜਿਹੜੀ ਹੈਗੀ ਸੀਗੀ ਆਪਾਂ ਜਿਹੜਾ ਜ਼ਖਮੀ ਜਾਂ ਡੈੱਡ ਬੋਡੀ ਸੀਗੀ ਉਹਨਾਂ ਨੂੰ ਲੈ ਕੇ ਰਾਜਪੁਰਾ ਦੇ ਸ੍ਰੀਵਲ ਹਸਪੀਟਲ ਪਹੁੰਚਾ ਦਿੱਤਾ ਗਿਆ ਪੁਲਿਸ ਪੁਲਿਸ ਵੱਲੋਂ ਰਾਘਿਰਾਂ ਦੀ ਮਦਦ ਨਾਲ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਆ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਜੂਮ ਦੀਆਂ ਆ ਦੇਖੋ ਜਿਵੇਂ ਇਹ ਫੋਰਚੂਨਰ ਦਾ ਕੀ ਹਾਲ ਹੋਇਆ ਹੈ ਇਹ ਦੇਖੋ ਦਿਖਾਉ ਉਹ ਮੈਂ ਕੈਮਰਾਮੈਨ ਨੂੰ ਕਹੂੰਗਾ ਗੱਡੀ ਦਾ ਨੰਬਰ ਤੁਸੀਂ ਦੇਖ ਸਕਦੇ ਹੋ ਪੀ ਵੀ 10 ای ਐਕਸ 16 16 ਮੈਂ ਜਿਹੜੇ ਇੱਥੇ ਰਾਹgir ਖੜੇ ਨੇ ਮੈਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਆਲੇ ਜੀ ਨਾ ਤੋੜੀ ਮੇਰਾ ਨਾਮ ਰੋਹਿਤ ਕੁਮਾਰ ਹੈ ਸਰ ਕਿੱਥੋਂ ਰਹਿਣ ਵਾਲੇ ਹੋ ਤੁਸੀਂ ਮੈਂ ਡਿਸਟ੍ਰਿਕਟ ਮਾਨਸਾ ਤੋਂ ਰਹਿਣ ਵਾਲਾ ਜਿਹੜਾ ਇਹ ਐਕਸੀਡੈਂਟ ਹੈ ਤੁਹਾਡੇ ਸਾਹਮਣੇ ਹੋਇਆ ਹਾਂਜੀ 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 ਸਾਹਮਣੇ ਹੋਇਆ ਕਿਆ ਕਹਿ ਸਕਦੇ ਹੋ ਤੁਸੀਂ ਇਹਦੇ ਬਾਰੇ ਇਹ ਗੱਡੀ ਮਤਲਬ ਬਾਈਕ ਆ ਰਹੀ ਸੀਗੀ ਗੱਡੀ ਓਵਰ ਸਪੀਡ ਸੀਗੀ ਇਹ ਤੇ ਉਧਰੋਂ ਟਰੱਕ ਆ ਰਹੀ ਟਰੱਕ ਦੇ ਵਿੱਚ ਬੱਚੇ ਨਾਲੇ ਪਲਟਾ ਗਈ ਮਤਲਬ ਕਨੈਕਟਰ ਸਾਈਡ ਡੈਮੇਜ ਹੋ ਗਈ ਇਹਦੀ ਗੱਡੀ ਦੀ ਸਾਰੀ ਤੇ ਜਿਹੜੇ ਦੋ ਡੈੱਡ ਬੋਡੀ ਨੇ ਇਹਦੇ ਵਿੱਚ ਮਤਲਬ ਤਿੰਨ ਚਾਰ ਬੰਦੇ ਸੀਗੇ ਦੋ ਹਾਂ ਦੋ ਜ਼ਖਮੀ ਨੇ ਤੇ ਦੋ ਦੀ ਡੈਥ ਹੋ ਚੁੱਕੀ ਹੈ ਨਹੀਂ ਸ਼ੋਰ ਹੈ ਵੀ ਡੈਥ ਹਾਂ ਹਾਂਜੀ ਹਾਂ ਤੇ ਡੈਥ ਹੋ ਗਈ ਦੱਸਿਆ ਜਾ ਰਿਹਾ ਸੀਗੇ ਵੀ ਇੱਕ ਦੀ ਡੈਥ ਹੋ ਗਈ ਇੱਕ ਗੰਭੀਰ ਜ਼ਖਮੀ ਆ ਦੋਵਾਂ ਨੂੰ ਛੋਟਾਂ ਲੱਗੀਆਂ ਨੇ ਨਹੀਂ ਨਹੀਂ ਸਰ ਉਹਨਾਂ ਦੀ ਤਕਰੀਬਨ ਆਲਮੋਸਟ ਦੋਨਾਂ ਦੀ ਡੈੱਡ ਹੋ ਗਏ ਸੀਗੇ ਮੌਕੇ ਤੇ ਹੀ ਇਹ ਕਿਧਰੋਂ ਆ ਰਹੀ ਸੀ ਇਹ ਇਹ ਸਰ ਅੰਬਾਲਾ ਸਾਈਡ ਤੋਂ ਆ ਰਹੀ ਸੀ ਅੰਮ੍ਰੋਲਾ ਸਾਈਡ ਤੋਂ ਆ ਰਹੀ ਸੀ ਕਿ ਤੇ ਉਹਦੇ ਵਿੱਚ ਖੜਾ ਟਰੱਕ ਉਧਰੋਂ ਬਾਈਕ ਮਤਲਬ ਇੱਥੋਂ ਨਾ ਬਾਈਕ ਵਗੈਰਾ ਦੇਖ ਕੇ ਨਹੀਂ ਕ੍ਰਾਸ ਕਰਦੇ ਹੈਗੇ ਤਾਂ ਉਹ ਬਾਈਕ ਵਾਲੇ ਨੂੰ ਬਚਾ ਰਿਹਾ ਸੀ ਕਿ ਇਧਰੋਂ ਘੱਟ ਤੋਂ ਬਾਈਕ ਮਤਲਬ ਇਧਰ ਕੱਢੀ ਉਹਨੇ ਤੇ ਗੱਡੀ ਸਪੀਡ ਤੇ ਸੀਗੀ ਤੇ ਉਹ ਸਮਝੀ ਨਹੀਂ ਗਈ ਤੇ ਇਧਰੋਂ ਟਰਾਲੇ ਨਾਲ ਟਕਰਾ ਕੇ ਮਤਲਬ ਓਵਰ ਸਪੀਡ ਸੀ ਨਾ ਜਿਹੜਾ ਇਹ ਟਰਾਲਾ ਸੀਗਾ ਆਲਰੇਡੀ ਪਹਿਲਾਂ ਖੜਾ ਸੀ ਜਾਂ ਟਰਾਲਾ ਆ ਰਿਹਾ ਨਹੀਂ ਖੜਾ ਸੀਗਾ ਸਰ ਇਹ ਇੱਥੇ ਨਾ ਕਾਫੀ ਟਾਈਮ ਤੋਂ ਆ ਹੀ ਖੜੇ ਰਹਿੰਦੇ ਨੇ ਰੈਸਟੋਰੈਂਟ ਦੇ ਕਾਰਨ ਜਿਹੜੇ ਵੀ ਟਰੱਕ ਵਗੈਰਾ ਨੇ ਬਾਈਕ ਵਗੈਰਾ ਨੇ ਲੋਕ ਆਪਣਾ ਰੋਨ ਰੋਡ ਦੀ ਵੀ ਗੱਲ ਕਰਦੇ ਵੀ ਇਹ ਗਲਤ ਹੈ ਜਿਹੜਾ ਕਹਣਾ ਉਹ ਗਲਤ ਹੈ ਇਹ ਸਹੀ ਨਹੀਂ ਹੈਗਾ ਚਲੋ ਫਿਰ ਵੀ ਚਲੋ ਆਪਾਂ ਗੱਲ ਕਰਦੇ ਹੁਣ ਇਹ ਜਿਹੜਾ ਦੋ ਬੰਦੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਡੈਥ ਹੋ ਗਈ ਹੈ ਪੰਜ ਸਟੇਸ਼ਨ ਮੌਕੇ ਤੇ ਪਹੁੰਚ ਗਿਆ ਸੀਗਾ ਹਾਂਜੀ ਹਾਂਜੀ ਸਰ ਬਿਲਕੁਲ ਉਹ ਆਪਣਾ ਜਿਹੜੇ ਸੀਗੇ ਜ਼ਖਮੀ ਔਰ ਡੈੱਡ ਉਹਨਾਂ ਨੂੰ ਰਾਜਪੁਰਾ ਸਿਵਲ ਹਸਪੀਟਲ ਪਹੁੰਚਾਇਆ ਗਿਆ ਸਰ ਤੁਸੀਂ ਉਰੇ ਕਿਵੇਂ ਜਾ ਰਹੇ ਸੀ ਜਾਂ ਕਿਵੇਂ ਹਾਂਜੀ ਸਰ ਅਸੀਂ ਜਾ ਰਹੇ ਸੀ ਕਿ ਸਾਡੇ ਸਾਹਮਣੇ ਹੀ ਐਕਸੀਡੈਂਟ ਹੋਇਆ ਹੈਗਾ ਤਾਂ ਅਸੀਂ ਉਦੋਂ ਦਾ ਹੀ ਖੜੇ ਆ ਇੱਥੇ ਸਾਰੇ ਹੀ ਮਤਲਬ ਪਰ ਇਹ ਜਿੰਨੇ ਵੀ ਰੈਸਟੋਰੈਂਟ ਵਗੈਰਾ ਨੇ ਸਾਰੇ ਗੱਡੀਆਂ ਖੜਾ ਕੇ ਤੇ ਚਲੇ ਜਾਂਦੇ ਨੇ ਇਹ ਬਹੁਤ ਗਲਤ ਗ ਧੰਨਵਾਦ ਧੰਨਵਾਦ ਆ ਜਿਵੇਂ ਰਾਘੀਰ ਜਿਹੜੇ ਉਹਦੇ ਦੱਸਦੇ ਸੀ ਮਾਨਸਾ ਤੋਂ ਸੀਗੇ ਔਰ ਇਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਜਿਹੜਾ ਜਿਹੜਾ ਇਹ ਇਹ ਟਰੱਕ ਆਣਿਆ ਕਰਕੇ ਹੋਇਆ ਹੈ ਜਿਹੜਾ ਟਰੱਕ ਖੜਾ ਸੀ ਇਹਦੇ ਕਰਕੇ ਹੋਇਆ ਹੈ ਅੱਛਾ ਜਿਹੜਾ ਇਹ ਟਰੱਕ ਹਾਂ ਇਹਦੇ ਵਿੱਚ ਮਾਰੀ ਬੰਦੇ ਨੇ ਮੋਟਰਸਾਈਕਲ ਵਾਲੇ ਨੂੰ ਵਜਾਣ ਦੇ ਚੱਕਰ ਸاجਕਦੀਪ ਸਿੰਘ ਜਗਦੀਪ ਸਿੰਘ ਜੀ ਕਿ ਸاجੇਕ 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 ਜੀ ਕਿੱਥੇ ਸਾਹਮਣੇ ਮੇਰੀ ਦੁਕਾਨ ਨੂੰ ਢੋਟੀ ਫੇਰ ਪਾੜਦੀ ਅੱਛਾ ਇਹ ਤੁਹਾਡੇ ਸਾਹਮਣੇ ਹੀ ਹੋਇਆ ਬਿਲਕੁਲ ਮੇਰੀ ਅੱਖਾਂ ਦੇ ਸਾਹਮਣੇ ਹੋਇਆ ਜੀ ਅੱਛਾ ਇਹ ਦੱਸਿਆ ਜਾ ਰਿਹਾ ਵੀ ਪੂਰੇ ਦੋਹਾਂ ਦੀ ਡੈਥ ਹੋ ਗਈ ਹਾਂਜੀ ਦੋਨਾਂ ਦੀ ਉਹ ਜਿਹੜਾ ਵਿਚਾਰਾ ਕਾਰ ਵਾਲਾ ਮਾਲਕ ਸੀ ਉਹਦੀ ਗਰਦਨ ਲੱਗ ਹੋ ਗਈ ਹੈ ਜੀ ਧੜ ਤੋਂ ਲੱਗ ਗਈ ਹਾਂਜੀ ਬਹੁਤ ਬੜਾ ਦਰਦਨਾਕ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਦੀਆਂ ਬੜਾ ਦਰਦਨਾਕ ਜਿਹੜਾ ਹੈਗਾ ਇਹ ਸ ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀਆਂ ਦੀ ਜਿਹੜਾ ਸੂਤਰਾਂ ਤੋਂ ਪਤਾ ਉਹ ਰਾਘੀਰ ਜਿਹੜੇ ਉਰੇ ਖੜੇ ਸੀ ਜਾਂ ਮੌਜੂਦਾ ਦੁਕਾਨਦਾਰ ਨੇ ਜਿਵੇਂ ਉਰੇ ਤੁਸੀਂ ਦੇਖ ਰਹੇ ਹੋ ਵੀ ਜਿਹਨਾਂ ਉਹਨਾਂ ਵੱਲੋਂ ਇਹੀ ਦੱਸਿਆ ਜਾ ਰਿਹਾ ਹੈ ਵੀ ਜਿਹੜੀ ਹੈਗੀ ਹੈ ਇਹ ਦੋ ਬੰਦਿਆਂ ਦੀ ਜੋ ਜੋ ਦੋ ਇਸ ਵਿੱਚ ਸਵਾਰ ਸੀਗੇ ਫੋਰਚੂਨਰ ਵਿੱਚ ਵੀ ਉਹਨਾਂ ਦੀ ਦੋਆਂ ਦੀ ਡੈਥ ਹੋ ਚੁੱਕੀ ਹੈ ਇੱਕ ਦੀ ਤਾਂ ਕਹਿ ਰਹੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਦੀ ਜਿਹੜੀ ਹੈਗੀ ਹੈ ਗਰਦਨ ਜਿਹੜੀ ਸੀਗੀ ਆਪਣਾ ਧੜ ਤੋਂ ਅਲੱਗ ਹੋ ਗਈ ਹੈ ਵੀ ਇੰਨੀ ਇਹ ਜਿਹੜੀ ਹੈਗਾ ਦਰਦਨਾਕ ਜਿਹੜਾ ਹੈਗਾ ਸੜਕ ਹਾਦਸਾ ਹੋਇਆ ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਦੋ ਦੀ ਡੈਥ ਤੇ ਦੋ ਗੰਭੀਰ ਜ਼ਖਮੀ ਜਿ ਰਾਜਪੁਰੇ ਦੇ ਸਿਵਲ ਹਸਪਤਾਲ ਵਿੱਚ ਜਖਮੀਆਂ ਨੂੰ ਭਰਤੀ ਕਰਾਇਆ ਗਿਆ ਤੇ ਜਿਨ੍ਹਾਂ ਦੀ ਡੈੱਡ ਬੋਡੀਜ਼ ਨੇ ਉਹਨਾਂ ਨੂੰ ਰਾਜਪੁਰਾ ਦੀ ਮੋਚਰੀ ਵਿੱਚ ਰਖਵਾ ਦਿੱਤਾ ਗਿਆ ਹੈ ਹਾਲੇ ਇਹ ਪਛਾਣ ਨਹੀਂ ਹੋ ਸਕੀ ਹੈ ਕਿ ਵੀ ਇਹ ਕਿੱਥੋਂ ਦੇ ਨੇ ਸਰੰਦ ਦੇ ਫਤੇਗੜ ਸਾਹਿਬ ਦੇ ਹਾਲੇ ਕੁਝ ਵੀ ਪੱਕਾ ਨਹੀਂ ਹੈ ਮੈਂ ਸਰਾਂੰਦਿਆ ਫਤੇਗੜ ਸਾਹਿਬ ਲੁਧਿਆਣੇ ਦਾ ਨੰਬਰ ਹੈ ਲੁਧਿਆਣੇ ਦਾ ਵੀ ਕਿਹਾ ਜਾ ਰਿਹਾ ਤੁਸੀਂ ਪੰਜਾਬ ਜੁਮ ਦੀ ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਵੀਡੀਓ ਨੂੰ ਔਰ ਜਿਹੜਾ ਜਮੈਂ ਫੋਰਚੂਨਰ ਦਾ ਨੰਬਰ ਦਿਖਾਇਆ ਇਸ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰੋ ਤਾਂ ਕਿ ਜਿਹੜਾ ਇਹਨਾਂ ਦੇ ਜਿਹੜੇ ਵਾਰਿਸ ਨੇ ਅਨੋਵਾ ਕ੍ਰਿਸਟਾ ਅਨੋਵਾ ਫੋਰਚੂਨਰ ਨਹੀਂ ਹੈ ਅਨੋਵਾ ਸੋਰੀ ਚਲੋ ਮੈਂ ਗਲਤੀ ਨਾਲ ਆਪਣਾ ਇਹ ਅਨੋਵਾ ਹੀ ਹੈ ਕਿ ਨੋਵਾ ਕ੍ਰਿਸਟਾ ਗੱਡੀ ਹੈ ਫੋਰਚੂਨਰ ਨਹੀਂ ਤੇ ਮੈਂ ਜਿਹੜਾ ਨੰਬਰ ਦਿਖਾਇਆ ਤੁਹਾਨੂੰ ਆਪਣਾ ਜਿਹੜਾ ਹੈਗਾ ਲੁਧਿਆਣੇ ਦਾ 1616 ਨੰਬਰ ਮੈਂ ਸ਼ੋ ਵੀ ਕੀਤਾ ਹੈਗਾ ਮੈਂ ਦੁਬਾਰੇ ਫੇਰ ਕਹੂੰਗਾ ਕੈਮਰਾਮੈਨ ਨੂੰ ਵੀ ਸ਼ੋ ਕਰ ਦੂਗਾ ਤੇ ਇਹ ਜਿਹੜੀ ਵੀਡੀਓ ਨੂੰ ਤੁਸੀਂ ਉਹ ਵੱਤ ਤੋਂ ਵੱਤ ਸ਼ੇਅਰ ਕਰਕੇ ਜਿਹੜਾ ਇਹਦੇ ਜਿਹੜੇ ਵਾਰਿਸ ਨੇ ਆਹ ਜਿਹੜੇ ਨੇ ਇਹਨਾਂ ਦੇ ਪਰਿਵਾਰਿਕ ਮੈਂਬਰ ਨੇ ਉਹਨੇ ਪਹੁੰਚ ਜਾਣ ਮੈਂ ਤੁਹਾਨੂੰ ਦਿਖਾ ਰਿਹਾ ਨੰਬਰ PB10EX1616 ਇਨੋਵਾ ਕ੍ਰਿਸਟਾ ਗੱਡੀ ਹੈ ਇਹ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਔਰ ਲੇਕਿਨ ਆਪਾਂ ਕਹਿ ਸਕਦੇ ਹਾਂ ਬਹੁਤ ਵੱਡਾ ਦਰਦਨਾਕ ਸੜਕ ਹਾਦਸਾ ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਦੋ ਵਿਅਕਤੀਆਂ ਦੀ ਉਹਨੇ ਦੱਸਿਆ ਜਾ ਰਿਹਾ ਕੁਝ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜੁਮਦੀਆਂ ਦੇ ਕਿਉਂਕਿ ਲਾਈਵ ਤੁਹਾਡੇ ਕੋਲ ਪਲ-ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਮੈਂ ਪੁਲਿਸ ਵਾਲੇ ਜਿਹੜੇ ਮੌਕੇ ਤੇ ਮੌਜੂਦ ਨੇ ਮੈਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਸੱਸੀ ਗੱਲ ਸਰ ਕੀ ਨਾ ਸਰ ਤੁਹਾਡੇ ਐਸੇ ਗੁਰਜੀਤ ਸਿੰਘ ਜੀ ਗੁਰਜੀਤ ਸਿੰਘ ਜੀ ਜਿਵੇਂ ਸਰ ਆਪਾਂ ਦੱਸੋ ਜਿਹੜਾ ਇਹ ਦਰਦਨਾਕ ਸੜਕ ਹਾਦਸਾ ਹੋਇਆ ਹੈ ਇਹ ਮਤਲਬ ਕਿਵੇਂ ਹੋਇਆ ਤੇ ਕਦੋਂ ਹੋਇਆ ਸੀਗਾ ਰੋਕੀਨਾਂ ਦੀ ਜਿਵੇਂ ਦੱਸਿਆ ਜਾ ਰਹਾ ਰਾਘੀਣਾ ਵੱਲੋਂ ਡੈਥ ਵੀ ਹੋਈ ਹੈ ਕਿੰਨਾਂ ਦੀ ਡੈਥ ਹੈ ਕਿੰਨੇ ਜ਼ਖਮੀ ਹੋਏ ਨੇ ਇਹ ਰਾਘੀਣਾ ਦਾ ਮਤਲਬ ਕੀ ਪਤਾ ਲੱਗਿਆ ਵੀ ਇਹ ਦੋ ਬੰਦਿਆਂ ਦੀ ਮੌਕੇ ਤੇ ਵੀ ਡੈਥ ਹੋ ਗਈ ਆ ਉਹਨਾਂ ਨੂੰ ਆਪਾਂ ਹਸਪਤਾਲ ਡੈੱਡ ਬਡੀ ਮੋਰਟੀਰੀਅਮ ਵਿੱਚ ਭੇਜਿਆ ਗਿਆ ਹਸਪਤਾਲ ਭੇਜਿਆ ਗਿਆ ਬਾਕੀ ਜਿੱਦਾਂ ਵੀ ਹੋ ਗਈ ਹੁਣ ਤਫ਼ਤੀਸ਼ ਕਰ ਰਹੇ ਆ ਵੀ ਕਿੱਦਾਂ ਹਾਦਸਾ ਹੋਇਆ ਪਰੇ ਪਤਾ ਰਾਘੀਰਤ ਉਹ ਪਤਾ ਲੱਗਿਆ ਵੀ ਟਰੱਕ ਖੜਾ ਸੀਗਾ ਵੀ ਇਹ ਗੱਡੀ ਉਹਦੇ ਟਰੱਕ ਦੇ ਪਿੱਛੇ ਬੈਗ ਤੇ ਲੱਗੀ ਆ ਜਿਵੇਂ ਰਾਘੀਰ ਵੀ ਦੱਸ ਰਹੇ ਨੇ ਦੁਕਾਨਦਾਰ ਵੀ ਦੱਸ ਰਹੇ ਨੇ ਵੀ ਇੱਥੇ ਜਿਹੜੇ ਹੈਗੇ ਨੇ ਢਾਬੇ ਵਗੈਰਾ ਹੈਗੇ ਨੇ ਲੇਕਿਨ ਜਿਹੜੀਆਂ ਗੱਡੀਆਂ ਨੇ ਇਹ ਇਹ ਮੇਨ ਹਾਈਵੇ ਤੇ ਲਾ ਦਿੰਦੇ ਆ ਜਦ ਕਿ ਇਹਨਾਂ ਨੂੰ ਸਾਈਡ ਚ ਲਾਣੀਆਂ ਚਾਹੀਦੀਆਂ ਨੇ ਆਪਣੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੁਝ ਆਪਣੇ ਜਾਂ ਚੌਂਕੀ ਜਿਵੇਂ ਆਪਣੇ ਵੱਲੋਂ ਵੀ ਕੁਝ ਕੀਤਾ ਜਾ ਰਿਹਾ ਹੈ ਇਹਦੇ ਬਾਰ ਬਾਰ ਇਹਦੇ ਬਾਰੇ ਐਫਰਟ ਕੀਤੇ ਜਾਂਦੇ ਤੇ ਇਹਨਾਂ ਨੂੰ ਲੋਕਾਂ ਨੂੰ ਸਮਝਾਇਆ ਜਾਂਦਾ ਬਾਰ ਬਾਰ ਫਿਰ ਵੀ ਇਹ ਲੋਕ ਕਈ ਇੱਕ ਗਲਤੀ ਕਰ ਜਾਂਦੇ ਆ ਲਾ ਜਾਂਦੇ ਆ ਰੋਡ ਦੇ ਵਿੱਚ ਮੈਂ ਉਹ ਵੀ ਮਹਾਨ ਹੈ ਜਿਵੇਂ ਸਰਦੀ ਦਾ ਮੌਸਮ ਹੈ ਧੁੰਦ ਦਾ ਸਮਾਂ ਹੈ ਗਿਆ ਧੁੰਦ ਵੀ ਪੁਆਇੰਟ ਪੈਂਦੀ ਹੈ ਸਵੇਰੇ ਵੀ ਸ਼ਾਮ ਤੋਂ ਹੀ ਹੁਣ ਤਾਂ ਛੁੱਤ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਹੈ ਲੇਕਿਨ ਕਿਸੇ ਨੂੰ ਨਹੀਂ ਪਤਾ ਹੁੰਦਾ ਲੇਕਿਨ ਮੇਨ ਰੋਡ ਤੇ ਹੀ ਜਿਹੜਾ ਹੈ ਗਿਆ ਇਹ ਲੱਗੇ ਹੁੰਦੇ ਨੇ ਜਿਵੇਂ ਵੱਡੇ ਵੱਡੇ ਵਾਹਨ ਲੱਗੇ ਹੁੰਦੇ ਨੇ ਇਹਨਾਂ ਵਾਸਤੇ ਵੀ ਤੁਸੀਂ ਕੋਈ ਸਕੰਜਾ ਖਸ ਰਹੇ ਹੋ ਜਾਂ ਚਲਾਨ ਵਗੈਰਾ ਕੱਟਦੇ ਇਹਦੇ ਮੇਰੇ ਵੀ ਪਹਿਲਾਂ ਵੀ ਚ ਕੱਟੇ ਜਾਂਦੇ ਆ ਟ੍ਰੈਫਿਕ ਪੁਲਿਸ ਵੀ ਕੱਟਦੀ ਰਹਿੰਦੀ ਹੈ ਇਹਦੇ ਬਾਰੇ ਅਸੀਂ ਵੀ ਕੋਸ਼ਿਸ਼ ਬਾਰ-ਬਾਰ ਇਹਨਾਂ ਨੂੰ ਲੋਕਾਂ ਨੂੰ ਗਾਈਡ ਕਰਦੇ ਰਹਿੰਦੇ ਆ ਵੀ ਇੱਥੇ ਨਹੀਂ ਲਾਉਣੇ ਤੇ ਹਟਾਉਂਦੇ ਵੀ ਰਹਿੰਦੇ ਆ ਬਾਰ ਐਸੀ ਕੇ ਆਪਣੇ ਗੁਰਮੀਤ ਸਿੰਘ ਜੀ ਜਿਹੜੇ ਐਸਆਈ ਆਪਣਾ ਚੌਂਕੀ ਚ ਆਪਣੇ ਬੱਸ ਸਟੈਂਡ ਚੌਂਕੀ ਚ ਹੀ ਆ ਇਹਨਾਂ ਵੱਲੋਂ ਵੀ ਇਹ ਹੀ ਕਿਹਾ ਜਾ ਰਿਹਾ ਕਿ ਦੱਸਿਆ ਜਾਇਆ ਕਿ ਦੋ ਵਿਅਕਤੀ ਦੀ ਡੈਥ ਹੋ ਚੁੱਕੀ ਹੈ ਤੇ ਦੋ ਗੰਭੀਰ ਜ਼ਖਮੀ ਨੇ ਔਰ ਜਦੋਂ ਇਹਨਾਂ ਨਾਲ ਇਹ ਗੱਲ ਕਰੀ ਵੀ ਜਿਵੇਂ ਇਹ ਵੱਡੇ ਵੱਡੇ ਵਾਹਨ ਮੇਨ ਰੋਡ ਤੇ ਹੀ ਆਪਣਾ ਸਾਈਡ ਚਲਾ ਦਿੰਦੇ ਨੇ ਜਿਹਦੇ ਕਰਕੇ ਇਹ ਵੱਡੇ ਦਰਦਨਾਕ ਸੜਕ ਹਾਦਸੇ ਹੁੰਦੇ ਨੇ ਤਾਂ ਇਹਨਾਂ ਦੇ ਵੀ ਇਹ ਕਹਿੰਦੇ ਨੇ ਵੀ ਅਸੀਂ ਬਾਰ-ਬਾਰ ਚਲਾਨ ਵੀ ਕੱਢਦੇ ਆ ਇਹਨਾਂ ਦੇ ਸਕੰਜੇ ਵੀ ਕੱਸੇ ਜਾ ਰਹੇ ਨੇ ਔਰ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜੀ ਹੁੰਦੀ ਆ ਜੋ ਤੁਹਾਡੇ ਤੱਕ ਪਲ-ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਧੰਨਵਾਦ ਤੁਸੀਂ ਵੇਖ ਰਹੇ ਹੋ ਪੰਜਾਬ ਜੂਮ ਵੈਬ ਟਵੀ ਮੈਂ ਜਗਨੰਦਨ ਗੁਪਤਾ ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ ਵੀਡੀਓ ਨੂੰ ਇਸ ਨੂੰ ਸ਼ੇਅਰ ਕਰੋ ਤਾਂ ਕਿ ਜਿਹੜੇ ਬਾਰਸ਼ ਨੇ ਇਹਨਾਂ ਦੇ ਉਹਨਾਂ ਨੂੰ ਪਚਾਰਿਆਂ ਨੂੰ ਘਰਦਿਆਂ ਨੂੰ ਉਹਨਾਂ ਨੂੰ ਪਤਾ ਲੱਗ ਸਕੇ ਵੀ ਉਹਨਾਂ ਦੇ ਜਿਹੜਾ ਪਰਿਵਾਰਕ ਮੈਂਬਰਾਂ ਨਾਲ ਇਦਾਂ ਦਰਦਨਾਕ ਸੜਕ ਹਾਸਾ ਹੋਇਆ ਪੰਜਾਬ ਜੂਮ ਗਰੁੱਪ ਨੂੰ ਜੁਆਇਨ ਕਰੋ YouTube ਤੇ ਜਾ ਕੇ ਪੰਜਾਬ ਜੂਮ ਚੈਨਲ ਨੂੰ ਸਬਸਕ੍ਰਾਈਬ ਕਰੋ ਧੰਨਵਾਦ ਆਇਓ ਮੈਂ ਫੇਰ ਵੀ ਤੁਹਾਨੂੰ ਦੁਬਾਰੇ ਇੱਕ ਵਾਰ ਫੇਰ ਦਿਖਾਣਾ ਲਾਈਵ ਤ ਔਰ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਹ ਜਿਹੜੀ ਇਹ ਇਨੋਵਾ ਗੱਡੀ ਕ੍ਰਿਸਟਾ ਇਨੋਵਾ ਹੈ ਜਿਹਦੀ ਛੱਤ ਛੱਤ ਬਿਲਕੁਲ ਉੱਡ ਚੁੱਕੀ ਹੈ ਛੱਤ ਦੇ ਉੱਡ ਕੇ ਜਿਹੜਾ ਉੱਪਰ ਵਾਲਾ ਪਾਸਾ ਹੈ ਗਿਆ ਉਹ ਜਿਹੜਾ ਇੱਥੇ ਉਹ ਟਰੱਕ ਖੜਿਆ ਸੀਗਾ ਉਹਦੇ ਵਿੱਚ نیچے ਵੱਢ ਚੁੱਕਿਆ ਸਾਰਾ ਸਮਾਨ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਬਹੁਤ ਇੱਧਰ ਹੋ ਜਾਏ ਉਸੀਂ ਦੇਖ ਸਕਦੇ ਹਾਂ ਜਿਹੜਾ ਇਹ ਵੱਡਾ ਵਾਹਨ ਖੜਿਆ ਹੈਗਾ ਪੀਬੀ07ਬੀਆਰ9582 ਜਿਹੜਾ ਇਹ ਹੈਗਾ ਵਾਹਨ ਇਹ ਦੱਸਿਆ ਜਾ ਰਿਹਾ ਰਾਹਗੀਰਾਂ ਵੱਲੋਂ ਵੀ ਔਰ ਜਿਹੜੇ ਇੱਥੇ ਦੁਕਾਨਦਾਰ ਨੇ ਜਾਂ ਉਹਨਾਂ ਵੱਲੋਂ ਵੀ ਦੱਸਿਆ ਜਾ ਰਿਹਾ ਵੀ ਜਿਹੜੇ ਇਹ ਮੇਨ ਹਾਈਵੇ ਤੇ ਹੀ ਜਿਹੜੇ ਇਹ ਲਾ ਦਿੰਦੇ ਨੇ ਰੋਟੀ ਖਾਣ ਲਈ ਜਾਂ ਕੋਈ ਚੀਜ਼ ਲੈ ਜਾਣ ਲਈ ਲੇਕਿਨ ਕਾਫੀ-ਕਾਫੀ ਸਮਾਂ ਹੈ ਇੱਥੇ ਖੜੇ ਰਹਿੰਦੇ ਨੇ ਜੋ ਬਹੁਤ ਹੀ ਘਾਤਕ ਸਿੱਧ ਹੋਏ ਨੇ ਅੱਜ ਤੁਸੀਂ ਦੇਖ ਸਕਦੇ ਹੋ ਵੀ ਲਾਈਵ ਤਸਵੀਰਾਂ ਪੰਜਾਬ ਜੂਮ ਦੀਆਂ ਔਰ ਜਿਹਦੇ ਕਾਰਨ ਹੀ ਹੈ ਜਿਹੜਾ ਐਕਸੀਡੈਂਟ ਹੋਇਆ ਔਰ ਜਿਹਦੇ ਕਾਰਨ ਹੀ ਇੱਥੇ ਦੋ ਮੌਤਾਂ ਹੋਈਆਂ ਨੇ ਆ ਤੁਸੀਂ ਦੇਖ ਸਕਦੇ ਹੋ ਜੀ ਇਹ ਜਿਹੜਾ ਹੈਗਾ ਅਨੋਵਾ ਅਨੋਵਾ ਦਾ ਮੋਟਰ ਦਾ ਕਿੱਥੇ ਉਹਦੇ ਮੋਟਰਸਾਈਕਲ ਹੈ ਨਾ ਇਹ ਨੋਵਾ ਦੀ ਹੈ ਨੋਵਾ ਦਾ ਹੋਇਆ ਹੈ ਇਹ ਪਾਰਟ ਮੋਟਰਸਾਈਕਲ ਦਾ ਨਹੀਂ ਹੈ ਕੁਝ ਵੀ ਹੈ ਧੰਨਵਾਦ ਜੀ ਜਲਦੀ ਹੀ ਤੁਹਾਡੇ ਕੋਲ ਲਾਈਵ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ ਧੰਨਵਾਦ ਇਸ ਦਾ ਮਾਲਕ ਦਾ ਇੱਕ ਮੈਨੇਜਰ ਦਾ ਇੱਕ ਮਾਲਕ ਦਾ ਮੈਨੇਜਰ ਮੈਨੇਜਰ ਦਾ ਮਾਲਕ ਦਾ ਕੋਈ ਸਕੋਰ ਮਾਰ ਗਿਆ ਹਾਂ ਮੋਟਰਸਾਈਕਲ ਉਹ ਬੈਠਾ ਦੇਖ ਰਿਹਾਦਾ ਆਪਣਾ ਕੀ ਨਾ ਟੋੜਾ ਉਹਨਾਂ ਕਹੇ ਪੰਕਜ ਜੀ ਆਪਣਾ ਇੱਕ ਮਿੰਟ ਹੋਲ ਤੁਸੀਂ ਕਿੱਥੇ ਬੈਠੇ ਸੀ ਉਸ ਸਮੇਂ ਉਹ ਸਾਹਮਣੇ ਆਪਣੇ ਹੋਟਲ ਵਾਲਾ ਅੱਛਾ ਕਿਵੇਂ ਇਹ ਦਰਦਨਾਕ ਜਿਹੜਾ ਸੜਕਾ ਹਾਦਸਾ ਹੋਇਆ ਇੱਕ ਗੱਡੀ ਉਹਦੇ ਖੜੇ ਦੀ ਹੋ ਗਿਆ ਨਾ ਉਹਦਾ ਮੋਟਰਸਾਈਕਲ ਪਹਿਲੇ ਮੋਟਰਸਾਈਕਲ ਮਾ ਬੱਜਿਆ ਇਸ ਤੋਂ ਬਾਅਦ ਗੱਡੀ ਮਾ ਵੱਜਿਆ ਇਹਦੇ ਅੱਗੇ ਦੋ ਗੱਡੀਆਂ ਹੋਟੇਲਰ ਖੜੇ ਤੇ ਮੈਨੂੰ ਦੱਸਿਆ ਜਾ ਰਿਹਾ ਵੀ ਕੋਈ 400 ਸਵਾਰ ਸੀ ਇਹਦੇ ਦੋ ਆ ਦੀ ਡੈਥ ਹੋ ਗਈ ਹੈ ਦੋ ਕੋਲ ਹੁਣ ਇਹ ਨਹੀਂ ਪਤਾ ਕਿੰਨੇ ਸਵਾਰ ਤੇ ਅਸੀਂ ਜਿਹੜਾ ਧਿਆਨ ਮਾਰਿਆ ਸਾਨੂੰ ਤਾਂ ਦੋ ਹੀ ਵਾਰ ਦਿਖੇ ਆ ਮੋਟਰਸਾਈਕਲ ਵਾਲਾ ਝਿਕੇ ਉਹ ਮੋਟਰਸਾਈਕਲ ਵਾਲਾ ਲੰਘ ਗਿਆ ਹਾਂ ਧੰਨਵਾਦ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਪਲੀਜ਼ ਤਾਂ ਕਿ ਜਿਹੜੇ ਇਹਨਾਂ ਦੇ ਕ੍ਰਿਸ਼ਟਾ ਨੋਵਾ ਵੀ ਜਿਹੜੇ ਚਾਰ ਸਵਾਰ ਸੀ ਇਹਨਾਂ ਦੀ ਦੋਵਾਂ ਦੀ ਡੈੱਥ ਦੱਸੀ ਜਾ ਰਹੀ ਹੈ ਦੋ ਗੰਭੀਰ ਜ਼ਖਮੇ ਦੱਸੇ ਜਾ ਰਹੇ ਹਨ ਉਹਨਾਂ ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚ ਸਕਣ ਔਰ ਜਿਹੜਾ ਇਹ ਦਰਦਨਾਕ ਸੜਕ ਹਾਸਾ ਹੋਇਆ ਹੈ ਉਹਦੇ ਬਾਰੇ ਉਹ ਜਾਣੂ ਹੋ ਸਕਣ ਔਰ ਜਲਦੋਂ ਜਲਦ ਉਹਨਾਂ ਦੇ ਜਿਹੜੇ ਬਾਰਿਸ਼ ਹੈ ਇੱਥੇ ਪਹੁੰਚ ਸਕਣ ਧੰਨਵਾਦ ਜੀ ਮੈਂ ਤਾਂ ਇਹੀ ਰਿਕਵੈਸਟ ਕਰਦਾ ਸਾਰੇ ਭਰਾਵਾਂ ਨੂੰ ਜਿਹੜਾ ਵੀ ਚਾਰ ਪਈਆ ਵਾਹਨ ਜਾਂ ਵੱਡਾ ਵਾਹਨ ਕੋਈ ਵੀ ਵਾਹਨ ਚਲਾਉਂਦਾ ਜਿਵੇਂ ਮੌਸਮ ਚੇਂਜ ਹੋ ਚੁੱਕਿਆ ਹੈਗਾ ਸਰਦੀ ਦੀ ਪੈਣ ਲੱਗੀ ਹੈ ਪੂਰੀ ਦਸੰਬਰ ਦਾ ਮਹੀਨਾ ਹੈ ਧੁੰਦ ਵੀ ਕਾਫੀ ਪੈਣ ਲੱਗੀ ਹੈ ਧੁੰਦ ਪੈਣ ਦੇ ਕਾਰਨ ਜਿਵੇਂ ਆਪਾਂ ਕਹਿੰਦੇ ਆ ਵੀ ਜਿਹੜਾ ਕੋਈ ਵੀ ਬਹਾਨ ਚਲਾਂਦਾ ਜਿਵੇਂ ਉਹਦੀਆਂ ਜਿਹੜੀਆਂ ਹੈਗੀਆਂ ਨੇ ਪਾਰਕਿੰਗ ਵਾਲੀਆਂ ਲਾਈਟਾਂ ਤੇ ਇੰਡੀਕੇਟਰ ਜਗਦੇ ਹੋਣ ਜਦੋਂ ਵੀ ਆਂਦੇ ਔਰ ਸਲੋ ਔਰ ਦੇਖ ਕੇ ਹਮੇਸ਼ਾ ਨਸ਼ੇ 'ਚ ਕਦੇ ਵੀ ਗੱਡੀ ਹੁਣ ਤਾਂ ਚਲਾਓ ਇਹਨਾਂ ਬਿਲਕੁਲ ਵੀ ਜੇ ਨਸ਼ੇ 'ਚ ਜਿਹੜਾ ਹੈਗਾ दारू ਸ਼ਰਾਬ ਪੀ ਕੇ ਕੋਈ ਵੀ ਨਸ਼ੇ 'ਚ ਗੱਡੀ ਨਾ ਚਲਾਓ ਕਿਉਂਕਿ ਜਿਹੜੇ ਹੈਗੇ ਨੇ ਦਰਦਨਾਕ ਸਿਰਕ ਹੱਸ ਜਿਹੜੇ ਵੱਧ ਰਹੇ ਨੇ ਇਹ ਧੁੰਦ ਕਾਰਨ ਹੋਰ ਨਸ਼ੇ ਕਾਰਨ ਹੀ ਅਨਗੇਲੀ ਕਾਰਨ ਹੀ ਵੱਧ ਰਹੇ ਨੇ